ਜੀ ਕੀ ਫਤਿਹ ਅਸੀਂ ਪਿਛਲੇ ਪਿੰਡਾਂ ਦੇ ਵਿੱਚੋਂ ਆਏ ਆ ਤੇ ਹੁਣ ਅਸੀਂ ਪਿੰਡ ਬਡਾਲੇ ਬੈਠੇ ਆ ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦੇ ਚਰਣਾ ਚ ਅਰਦਾਸ ਬੇਨਤੀ ਵਾਹਿਗੁਰੂ ਇਹਨਾਂ ਲੋਕਾਂ ਤੇ ਕਿਰਪਾ ਕਰ ਕਿਉਂਕਿ ਮੈਨੂੰ ਸਾਰੇ ਹੀ ਕਲਾਕਾਰਾਂ ਮਹਾਪੁਰਸ਼ ਜਿਨੇ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਹੜ੍ਹਾਂ ਦੀ ਸਥਿਤੀ ਦੇ ਵਿੱਚ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਆ ਜਿੰਨੇ ਫਨਕਾਰ ਕਲਾਕਾਰ ਵਧੀਆ ਸਿਆਸੀ ਲੀਡਰ ਜਿਹੜੀ ਆਪਣੀ ਸਿਆਸਤ ਨਹੀਂ ਚਮਕਾਰ ਹੈ ਜਿਹੜੇ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਸ਼ਾਮਲ ਹੋਏ ਉਹਨਾਂ ਦਾ ਵੀ ਸਤਕਾਰ ਸਮਾਜਿਕ ਜਥੇਬੰਦੀਆਂ ਦਾ ਵੀ ਸਤਕਾਰ ਹੋਰ ਜਿੰਨੇ ਵੀ ਨੌਜਵਾਨ ਇਸ ਮਹਿੰਮ ਦੇ ਵਿੱਚ ਰੁੱਝੇ ਉਹਨਾਂ ਦਾ ਸਤਕਾਰ ਸਾਨੂੰ ਪਿਛਲੇ ਪਿੰਡਾਂ ਦੇ ਵਿੱਚ ਜਿੰਨੇ ਵੀ ਗਏ ਆ ਸਾਰੇ ਸੱਜਣਾਂ ਨੇ ਬੇਨਤੀ ਕੀਤੀ ਕਿ ਜੇ ਰਾਸ਼ਨ ਦੀ ਕੋਈ ਕਮੀ ਨਹੀਂ ਅਗਲੀ ਜਿਹੜੀ ਮੈਂ ਬੇਨਤੀ ਕਰਨ ਲੱਗਾ ਕਿ ਇਹਨਾਂ ਲੋਕਾਂ ਦਾ ਵਿਚਾਰਾਂ ਦਾ ਮੋਢ ਵਸੇਵਾ ਕਰਨਾ ਪੈਣਾ ਆ ਜਿਹੜਾ ਪਾਣੀ ਚੜ ਗਿਆ ਵਾ ਇਹ ਕਿਸੇ ਕਿਲੇ ਦੇ ਵਿੱਚ 4 ਫੁੱਟ ਰੇਤਾ ਛੁੱਟ ਜਾਣੀ ਇਹਨੇ ਕਿਸੇ ਚ ਤੈਨ ਨੇ ਕਿਸੇ ਚ ਦੋ ਤਾਂ ਇਹ ਇੱਕ ਛੋਟੀ ਜੀ ਕਹਾਣੀ ਨਹੀਂ ਇੱਥੇ ਪਤਾ ਨਹੀਂ ਕਿੰਨਾ ਕਿੰਨਾ ਇੱਕ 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 ਕਿੱਲੇ ਨੂੰ ਕਰਾਉਣ ਲਈ ਡੀਜ਼ਲ ਲੱਗਣਾ ਹਾਂਜੀ ਇਹਨਾਂ ਨੂੰ ਬੀ ਪਾਉਣ ਲਈ ਪਤਾ ਨਹੀਂ ਪੈਸਾ ਜਿਹੜਾ ਪਤਾ ਨਹੀਂ ਵੀ ਸੇਮ ਹਟੂ ਵਿਚਾਰਾਂ ਦਾ ਪਾਣੀ ਕਦੋਂ ਲੈਣਾ ਤੇ ਕਣਕ ਬੀਜੀ ਜਾਣੀ ਆ ਕਿ ਨਹੀਂ ਅਗਲੀ ਚੀਜ਼ ਦੇ ਲਾਲੇ ਕਿਸੇ ਦੀਆਂ ਮੱਝਾਂ ਸੀ ਉਹ ਮੱਝਾਂ ਮਰ ਗਈਆਂ ਵਿਚਾਰੇ ਦੀਆਂ ਕਿਸੇ ਦੇ ਘਰ ਦੀ ਛੱਤ ਸੀ ਛੱਤ ਰੁੜ ਗਈ ਆ ਮੈਂ ਬੇਨਤੀ ਕਰਦਾ ਕਿ ਅਸੀਂ ਅਸੀਂ ਰਲ ਕੇ ਕਲਾਕਾਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇਹ ਕਿਹਦੀਆਂ ਸੱਤ ਮੱਝਾਂ ਸੱਤ ਨਹੀਂ ਲੈ ਲੈ ਕੇ ਦੇ ਸਕਦੇ ਤੇ ਇੱਕ ਨੂੰ ਲੈ ਕੇ ਦੇ ਸਕਦੇ ਕਿ ਜੀਵਨ ਜੋਗਾ ਹੋ ਜੀ ਜੇ ਅਸੀਂ ਰਲ ਮਿਲ ਕੇ ਅਸੀਂ ਬੜਾ ਮਾਰਾਂਗੇ ਕੁਝ ਇਹ ਵਿਚਾਰੇ ਹੌਲੀ ਹੌਲੀ ਸਮੇਂ ਨਾਲ ਫਿਰ ਆਪੇ ਹੀ ਬੰਦਾ ਰਲ ਜਾਂਦਾ ਵਾ ਇਹਨਾਂ ਦੀ ਆਪਾਂ ਨੂੰ ਕਣਕਾਂ ਵੀ ਬੀਜਣੀਆਂ ਪੈਣੀਆਂ ਵਾ ਜਾਂ ਕਣਕਾਂ ਵੇਲੇ 20 ਵੀ ਲਿਆਉਣਾ ਪੈਣਾ ਵਾ ਉਦੋਂ ਖਾਦਾਂ ਵੀ ਲਿਆਉਣੀਆਂ ਪੈਣੀਆਂ ਵਾ ਇਹ ਬੜਾ ਲੰਮਾ ਚੱਕਰ ਆ ਤੇ ਸਾਨੂੰ ਪਿਛਲੇ ਪਿੰਡਾਂ ਦੇ ਸਾਰੇ ਪਤਵੰਤੇ ਸੱਜਣਾਂ ਨੇ ਇਹੋ ਬੇਨਤੀ ਕੀਤੀ ਕਿ 15 ਦਿਨ ਰਾਸ਼ਨ ਦੀ ਤੁਸੀਂ ਦੱਸ ਦਿਓ ਜੋ ਹੋਈ ਲੋੜ ਤੇ ਇਹ ਨਾ ਆਖਿਓ ਰਾਸ਼ਨ ਦੀ ਲੋੜ ਨਹੀਂ ਕੀ ਅਹੀਂ ਪੈਸੇ ਇਕੱਠੇ ਕਰੀਏ ਤੇ ਅਗਲਾ ਸਮਾਂ ਵੇਖੀਏ ਕਿ ਇਹਨਾਂ ਦੇ ਘਰਾਂ ਨੂੰ ਕਿਤਰਾ ਬਚਾਉਣਾ ਉਹਨਾਂ ਦੀਆਂ ਪੈਲੀਆਂ ਨੂੰ ਕਿਤਰਾ ਬਾਦ ਕਰਨਾ ਦੁਬਾਰਾ ਇਹ ਮੇਰੀ ਬੇਨਤੀ ਆ ਕਿ ਆਪਾਂ ਅੱਖਾਂ ਮੀਟ ਕੇ ਇੱਕ ਇਹ ਵੀ ਬੇਨਤੀ ਆ ਕਿ ਜਿਨ੍ਹਾਂ ਨੂੰ ਲੋੜ ਆ ਵਿਚਾਰਾਂ ਨੂੰ ਉਹਨਾਂ ਨੂੰ ਹੀ ਦਿੱਤਾ ਜਾਵੇ ਕੁਝ ਕਈ ਬੰਦੇ ਅਸੀਂ ਹੋਰ ਥਾਵਾਂ ਤੇ ਗਏ ਕਈ ਬੰਦੇ ਬੇ ਲੋੜਾ ਹੀ ਰਸ਼ਨ ਜਮ੍ਹਾਂ ਕਰੀ ਜਾਂਦੇ ਆ ਵੇਖੋ ਵੈਗਰੂ ਤੋਂ ਡਰਨਾ ਚਾਹੀਦਾ ਵਾ ਕਿਸੇ ਨੇ ਇੱਥੇ ਬੈਠੇ ਨਹੀਂ ਰਹਿਣਾ ਅਸੀਂ ਵੀ ਤੁਰ ਜਾਣਾ ਸਾਰੇਣ ਤੁਰ ਜਾਣਾ ਪਰ ਜਿਹੜੇ ਅੱਜ ਮੁਸੀਬਤ ਚਾ ਜਿਨ੍ਹਾਂ ਦੇ ਘਰਾਂ ਦੇ ਵਿਚਾਰਾਂ ਦਾ ਜੋ ਨਾ ਡੁੱਬ ਗਿਆ ਵਾ ਡੰਗਰਾਂ ਦਾ ਪਤਾ ਹੀ ਨਹੀਂ ਕਿ ਕਿਹਨੂੰ ਰੋੜ ਗਿਆ ਜਾਂ ਮਰ ਗਿਆ ਛੱਤਾਂ ਉੱਡ ਗਈਆਂ ਵਾ ਅਗਲੇ ਸਮੇਂ ਦਾ ਪਤਾ ਨਹੀਂ ਕਿਉਂਕਿ ਜੱਟੂਆਂ ਦਾ ਚੱਲ ਯਾਰ ਜੇ ਗੜੇ ਪੈ ਜਾਣ ਜਾਂ ਹੋਰ ਕੋ ਮਾਰ ਹੋ ਜੇ ਆ ਸਮਾਂ ਬਰਬਾਦ ਹੋ ਗਿਆ ਅਗਲਾ ਸਮਾਂ ਜਿਹੜਾ ਉਹ ਬੀਜਿਆ ਜਾਊਗਾ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਝੋਲਾ ਪਾ ਗਿਆ ਡੰਗਰ ਚਲੇ ਗਏ ਛੱਤਾਂ ਚ ਲੱਗੀਆਂ ਅਗਲੇ ਸਮੇਂ ਦਾ ਪਤਾ ਹੀ ਨਹੀਂ ਕਿ ਕਦਕ ਬੀਜੀ ਜਾਣੀ ਹੈ ਕਿ ਨਹੀਂ ਬੀਜੀ ਜਾਣੀ ਤੇ ਆਪਾਂ ਰਲ ਮਿਲ ਕੇ ਇਹਨਾਂ ਦੀ ਪਹਿਲੀ ਇਹ ਬਾਤ ਕਰਨ ਲਈ ਹਾਂ ਬਲਾ ਮਾਰੀਏ ਸਾਰੇ ਜਣੇ ਇਹ ਨਾ ਵੀ ਆਪਾਂ ਜਿਹੜੇ ਸੱਜਣੋ ਸਾਡੇ ਕਲਾਕਾਰ ਵੀਰ ਸਾਰੇ ਸੇਵਾ ਕਰ ਰਹੇ ਆ ਮੇਰੇ ਤੋਂ ਵੱਧ ਕਰ ਰਹੇ ਆ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹੋਰ ਵੀ ਬੜੀਆਂ ਸੰਸਥਾਵਾਂ ਕਰ ਰਹੀਆਂ ਵਾਂ ਪਰ ਆਪਾਂ ਨੂੰ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਆ ਬੜਾ ਮਾਰਨਾ ਪੈਣਾ ਵੀ ਆਪਾਂ ਪੈਸਾ ਇਨਵੈਸਟ ਕਿੱਥੇ ਕਰਨਾ ਇਹਨਾਂ ਦੀ ਪੈੜੀ ਬਾਦ ਕਿਤਰਾ ਕਰਨੀ ਇੱਥੇ ਡੀਜ਼ਲ ਦੇ ਕੈਨ ਡਰਮ ਭਰ-ਭਰ ਲਿਓਣੇ ਪੈਣੇ ਆ ਫੇਰ ਇਹ ਪੈੜੀਆਂ ਪੱਧਰੀਆਂ ਹੋਣੀਆਂ ਵਾ ਕਿਉਂਕਿ ਆਪਾਂ ਤੇ ਤੁਸੀਂ ਤੇ ਵਿਚਰਦੇ ਹੋ ਸਾਰੇ ਆ ਇਲਾਕੇ ਦੇ ਲੋਕ ਖੜੇ ਇਹਨਾਂ ਨੂੰ ਵਿਚਾਰਾਂ ਨੂੰ ਇਹਨਾਂ ਦਾ ਦੁੱਖ ਤਕੜ ਸਮਝ ਗਏ ਤੇ ਸਰਕਾਰਾਂ ਨੂੰ ਬੇਨਤੀ ਆ ਮੈਂ ਅੱਗੇ ਵੀ ਪਿੱਛੇ ਵੀ ਇਹ ਗੱਲ ਕਰਕੇ ਆ ਜਿਹੜੀ ਜਮਾਂਖੋਰੀ ਹੋਣ ਢਈਏ ਚੋਕਰਾਂ ਦੀ ਹੋਰ ਚੀਜ਼ਾਂ ਦੀ ਮਹਿੰਗੀਆਂ ਕਰਤਿਆਂ ਮੈਂ ਜਿਹੜੀ ਜਿਹੜੀ ਚੀਜ਼ 500 ਦੀ ਉਹ ਲੋਹਾਰ ਦੀ ਕਰਤਾ ਯਾਰ ਮਾੜੀ ਮੋਟੀ ਸ਼ਰਮ ਕਰੋ ਰੱਬ ਤੋਂ ਡਰੋ ਕੋਈ ਵੈਗਰੂ ਤੋਂ ਡਰੋ ਜਿੰਨੇ ਦੀ ਔਣ ਢੀ ਉਹਨੇ ਦੀ ਦੇ ਦਿਓ ਇਹਨਾਂ ਨੂੰ ਲੈ ਕੇ ਅਸੀਂ ਦਨਾਂ ਦੇ ਸਾਰੇ ਜਣੇ ਇਕੱਠੇ ਹੋ ਗਏ ਜਿੰਨੇ ਜੋਗਿਆਂ ਬਲਾ ਮਾਰਾਂਗੇ ਜਿੰਨਾ ਸਾਨੂੰ ਰੱਬ ਨੇ ਜੋ ਸਾਨੂੰ ਔਕਾਤ ਬਖਸ਼ੀ ਆ ਜੋ ਜੋ ਸਾੜ ਤੋਂ ਹੋ ਸਕੇ ਉਹ ਕਰਾਂਗੇ ਤੇ ਮੈਂ ਮੇਰੀ ਇਹੋ ਹੀ ਬੇਨਤੀ ਆ ਕਿ ਰਲ ਕੇ ਅਸੀਂ ਬਲਾ ਮਾਰੀਏ ਇਹ ਬੜਾ ਦੁੱਖ ਦੀ ਘੜੀ ਆ ਬੜੀ ਨਾਜ਼ੁਕ ਸਮਾਂ ਵਾਂ ਪੰਜਾਬ ਤੇ ਖਾਸ ਕਰਕੇ ਆ ਆ ਇਲਾਕੇ ਦੇ ਲੋਕ ਤੇ ਵਿਚਾਰੇ ਅੱਗੇ ਭੁਗਤਦੇ ਬੜੀ ਨਾਲ ਭੁਗਤਿਆ ਇਹਨਾਂ ਨੇ ਤੇ ਇਹੋ ਹੀ ਬੇਨਤੀ ਆ 88 ਤੋਂ ਲੈ ਕੇ ਹੁਣ ਤੱਕ ਬਾਦ ਹੀ ਨਹੀਂ ਹੋਇਆ ਕਦੀ ਉੱਜੜ ਗਏ ਕਦੀ ਬਾਦ ਹੋ ਗਏ ਕਦੀ ਉੱਜੜ ਗਏ ਫੇਰ ਵੀ ਇਹਨਾਂ ਦਾ ਮੈਂ ਤਾਂ ਧੰਨਵਾਦ ਕਰਦਾ ਮਿਹਨਤ ਕਾਸ਼ ਲੋਕ ਨੇ ਫੇਰ ਵੀ ਇਹਨਾਂ ਨੇ ਕਦੀ ਦਿਲ ਨਹੀਂ ਡਲਾਇਆ ਫੇਰ ਵਿਚਾਰੇ ਉੱਥੇ ਹੀ ਝੰਡਾ ਕੱਢ ਕੇ ਬਹਿ ਜਾਂਦੇ ਨੇ ਤੇ ਬਾਹਲੇ ਲੋਕ ਤਾਂ ਜੇ ਇਦਾਂ ਦੇ ਹਾਸੇ ਹੁਣ ਤੇ ਉਦਾਂ ਹੀ ਜ਼ਮੀਨਾਂ ਛੱਡ ਕੇ ਭੱਜ ਜਾਂਦੇ ਆ ਤੇ ਆਪਾਂ ਇਹਨਾਂ ਦੀਆਂ ਜ਼ਮੀਨਾਂ ਨੂੰ ਆਬਾਦ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਖਲੋਈਏ ਇਹੋ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੱਜ ਵਿੱਚ ਕਿਹੜਾ ਪਿੰਡ ਆ ਵੀਰਜੀ ਬੰਡਾਲਾ ਪਿੰਡ ਆ ਜੋ ਕਿ ਸਾਡੇ ਇਥੇ ਹੜ੍ਹ ਪ੍ਰਭਾਵਿਤ ਏਰੀਆ ਪਾਣੀ ਆਇਆ ਆ ਵਾ ਸਭ ਨੂੰ ਜਰੂਰਤ ਜਿਵੇਂ ਵੱਡੇ ਵੀਰ ਸਰਜੀਤ ਸਿੰਘ ਪੁੱਲਰ ਨੇ ਦੱਸਿਆ ਵਾ ਵੀ ਸਾਨੂੰ ਜਿਵੇਂ ਖਾਦ ਵੀ ਦਵਾਈਆਂ ਦੀ ਲੋੜ ਆ ਜਿਹੜੀ ਇਥੇ ਸਾਨੂੰ ਸਭਨੋਂ ਵੱਡੀ ਮੰਗ ਏ ਆ ਵੀ ਜਿਹੜਾ ਉਧਰਲਾ ਬੰਨ ਤੇ ਉਧਰਲਾ ਬੰਨ 10 ਕਿਲੋਮੀਟਰ ਦਾ ਫਾਸਲਾ ਏ ਜਿਹੜਾ ਸਾਡਾ ਦਰਿਆ ਦੇ ਕੰਡੇ ਤੇ ਸਾਨੂੰ ਬੰਨ ਦਿੱਤਾ ਜਾਵੇ ਇੱਕ ਬੰਨ ਹੋਰ ਬਣਾਇਆ ਜਾਵੇ ਇਹ ਜਿਹੜਾ ਬੰਨ ਅੱਗੇ ਬਣਾਇਆ ਜਾਵੇ ਕਿਉਂਕਿ 88 ਤੋਂ ਲੈ ਕੇ ਤਿੰਨੀ ਤਿੰਨੀ ਸਾਲੀ ਪਾਣੀ ਇੱਥੇ ਆ ਜਾਂਦਾ ਫਸਲ ਮਰ ਜਾਂਦਾ 23 ਦੇ ਵਿੱਚ ਇੱਥੇ ਝੋਨਿਆਂ ਦੇ ਬੂਟੇ ਤੱਕ ਨਹੀਂ ਲੱਭੇ ਤੇ ਫਿਰ 25 ਦੇ ਵਿੱਚ ਆ ਗਿਆ ਵਾ ਜਿਹੜਾ ਇੱਥੇ ਸਾਰਿਆਂ ਨੂੰ ਜਿਆਦਾ ਮੁਸੀਬਤ ਇਹੋ ਬਣੀ ਪਈ ਆ ਕਿਉਂਕਿ ਅਸੀਂ ਪਿੰਡਾਂ ਵਾਲੇ ਲੱਗੇ ਆ ਇਕੱਠੇ ਕਰਕੇ ਜਿਹੜਾ ਬੰਨ ਬੰਨਣ ਦੇ ਹੋਏ ਆ ਉਸ ਅਸੀਂ ਥੋੜਾ ਜਿਹਾ ਬੰਨਿਆ ਜਿਹੜਾ ਸਾਡਾ ਇਹ ਰਗਬਾ ਘਟੋ ਘਟ ਵੀ 20 25 ਪਿੰਡ ਆ ਜਿਹੜੇ ਉਹ ਸਾਨੂੰ ਰਾਜੀ ਸੁਭਰਾ ਤੋਂ ਲੈ ਕੇ ਮੁੱਟਿਆਂ ਵਾਲੇ ਤੱਕ ਜਿਹੜਾ ਬੰਨ ਬੰਨਿਆ ਜਾਵੇ ਜਿਹੜਾ ਵੀ ਇੱਥੋਂ ਦੀ ਲੋਕਾਂ ਦੀ ਸੁਣਵਾਈ ਹੋ ਸਕੇ